ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਇਸ ਵੀਡੀਓ ਦੇ ਵਿੱਚ ਮੈਂ ਜੋ ਮਨਦੀਪ ਸਿੰਘ ਬੱਬੂ ਟਾਹਲੀਆਂ ਪਿੰਡ ਤੋਂ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਗਾ, ਜੋ ਕਿ ਦੋਸਤ ਨੇ ਆਪਾਂ ਨੂੰ ਡਾਕਟਰ ਅਸ਼ੋਕ ਤੋਂ ਸੀਮਨ ਲਿਆ ਕੇ ਆਪਣੀ ਮੱਝ ਦੇ ਸੀਮਨ ਲਾਇਆ ਸੀ। ਉਹ ਵੀ ਦੋਸਤ ਦੋਸਤ ਮਿੱਤਰ ਨਾਂ ਦੇ ਹੋਣ ਤੇ, ਨਾ ਕਿ ਉਸ ਬੰਦਾ ਮਨਦੀਪ ਸਿੰਘ ਡਾਕਟਰੀ ਲਾਈਨ ਦਾ ਕੰਮ ਬਹੁਤ ਘੱਟ ਕਰਦਾ ਗਾ ਤੇ ਨਾਲ ਉਹ ਵਪਾਰ ਕਰਦਾ ਗਾ। ਉਸ ਵੀਰ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ, ਜੋ ਕਿ ਉਸਨੇ ਚੰਗਾ ਸੀਮਨ ਲਾਇਆ ਸੀ, ਕਿਉਂਕਿ ਉਸ ਟਾਈਮ ਆਪਣੇ ਪੰਜਾਬ 'ਚ ਏ ਬੀ ਸੀ ਸੀਮਨ ਆਇਆ ਨਹੀਂ ਸੀ। ਸਭ ਤੋਂ ਪਹਿਲਾਂ 'ਚ ਆਪਣੇ ਘਰ ਹੀ ਸੀਮਨ ਲੱਗਿਆ ਸੀ, ਜੋ ਕਿ ਕੱਟਾ ਰਾਕਾ ਬੁੱਲ ਦਾ ਸੀ, ਉਹ ਹਰਿਆਣੇ 'ਚ ਗਿਆ, ਜਿਹਦੇ ਨਾਲ ਹਰਿਆਣਾ ਪੰਜਾਬ ਦੇ ਵਿੱਚ ਸਾਰੇ ਦੋਸਤ ਮਿੱਤਰਾਂ ਨੇ ਆਪਾਂ ਨੂੰ, ਕਈਆਂ ਨੇ ਤਾਂ ਫੋਨ ਰਾਹੀਂ ਧੰਨਵਾਦ ਕੀਤਾ, ਕਈਆਂ ਨੇ ਆਪਣੇ ਚੈਨਲ ਸਬਸਕ੍ਰਾਈਬਰ ਕੀਤਾ, ਕਈਆਂ ਨੇ ਫੋਨ ਰਾਹੀਂ ਚੈਨਲ ਰਾਹੀਂ ਧੰਨਵਾਦ ਕੀਤਾ। ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ। ਨਾਲ ਹੀ ਬਲਵੀਰ ਸਿੰਘ ਦਾ ਤਹਿ ਦਿਲੋਂ ਧੰਨ ਕਰਨ ਧੰਨਵਾਦ ਕਰਨਾ ਚਾਹੁੰਦਾ ਗਾ ਕਿ ਬਲਵੀਰ ਸਿੰਘ ਨੇ ਆਪਾਂ ਨੂੰ ਗਰੁੱਪਾਂ 'ਚ, ਦੋ ਗਰੁੱਪਾਂ 'ਚ ਐਡ ਕਰਵਾਇਆ ਸੀ, ਜਿਸ ਦੇ ਕਾਰਨ ਨਾਲ ਹੀ ਆਪਣੇ ਡਾਕਟਰ ਸਮਿਤ ਗੁੱਜਰ ਨਾਲ ਆਪਣੀ ਦੋਸਤੀ ਬਣੀ, ਜਿਹਦੇ ਕਾਰਨ ਆਪਣਾ ਕਟੜਾ ਜੋ ਕਿ ਹਰਿਆਣੇ ਦੀ ਪੰਚਾਇਤ ਲੈ ਕੇ ਗਈ, ਤਾਂ ਡਾਕਟਰ ਸਾਹਿਬ ਨੇ ਉਹਨਾਂ ਨੂੰ ਪੰਚਾਇਤ ਨੂੰ ਦੱਸ ਪਾਈ ਕਿ ਕਟੜਾ ਫਲਾਨੇ ਪਿੰਡ ਵਿੱਚ ਖੜ੍ਹਾ ਗਾ, ਤਾਂ ਉਹ ਪੰਚਾਇਤ ਆਪਣੇ ਘਰ ਆ ਕੇ ਲੈ ਕੇ ਗਈ। ਤੇ ਉਹਨਾਂ ਲੋਕ ਉਹਨਾਂ ਦੋਸਤਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦਾ ਗਾ, ਜੋ ਦੋਸਤਾਂ ਨੇ ਆਪਣੀ ਵੀਡੀਓ ਨੂੰ ਹਰ ਇੱਕ ਗਰੁੱਪ ਦੇ ਵਿੱਚ ਸ਼ੇਅਰ ਕੀਤਾ ਤੇ ਨਾਲ ਆਪਣੀਆਂ ਸਪੀਚ ਪਾਈ। ਤੇ ਦੋਸਤੋ, ਕੋਈ ਵੀ ਚੀਜ਼ ਆ, ਉਹਦਾ ਥੋੜ੍ਹਾ ਜਿਹਾ ਟਾਈਮ ਪੀਰੀਅਡ ਲੱਗਦਾ। ਤੁਸੀਂ ਆਪਣੇ ਘਰ ਹੀ ਆਪਣੇ ਪਸ਼ੂਆਂ ਦੇ ਉੱਤੇ ਮਿਹਨਤ ਕਰੋ ਤਾਂ ਪਰਮਾਤਮਾ ਇੱਕ ਦਿਨ ਜ਼ਰੂਰ ਤੁਹਾਨੂੰ ਚਾਰ ਚੰਨ ਲਾਏਗੀ। ਦੋਸਤੋ, ਆਪਣੇ ਘਰ ਵਿੱਚ ਚੰਗੇ ਸੀਮਨਾਂ ਦੀ ਯੂਜ਼ ਕਰੋ, ਚੰਗੇ ਉਸ ਬੁੱਲ ਦੀ ਸੀਮਨ ਯੂਜ਼ ਕਰੋ ਜਿਸ ਬੁੱਲ ਦੀਆਂ ਕੱਟੀਆਂ ਦੁੱਧ ਤੇ ਆਈਆਂ ਹੋਣ। ਦੋਸਤੋ, ਆਪਣੇ ਕੋਲੇ ਸਾਹਮਣੇ ਧਾਨਸੂ ਵਾਲੀ ਝੋਟੀ ਖੜੀ ਆ ਤੇ ਉਸ ਤੋਂ ਅੱਗੇ ਐਮ ਉਨੱਤੀ ਵਾਲੀ, ਉਸ ਤੋਂ ਅੱਗੇ ਰੁਸਤਮ ਹਿੰਦ ਦੀ ਤੇ ਉਸ ਤੋਂ ਅੱਗੇ ਮੰਗਾਲੀ ਵਾਲੀ। ਤਾਂ ਉਸੇ ਕੱਟੇ ਦੀ ਭੈਣ ਆ ਜੋ ਕਿ ਆਪਣੇ ਤੁਹਾਡੇ ਸਾਹਮਣੇ ਖੜੀ ਆ, ਇਹ ਐਸ ਟੀ ਸੱਤ ਸੌ ਛੱਤੀ ਦੀ ਹੈ ਜੀ। ਟੋਟਲ ਸੱਤ ਮਹੀਨਿਆਂ ਦੀ ਹੋ ਚੁੱਕੀ ਆ। ਦੋਸਤੋ, ਤੁਸੀਂ ਜ਼ਿਆਦਾ ਦੁੱਧ ਵੱਲ ਨਾ ਭੱਜਿਆ ਕਰੋ, ਤਾਂ ਤੁਸੀਂ ਆਪਣੇ ਦੋਸਤ ਮਿੱਤਰਾਂ ਨਾਲ ਰਾਏ ਕਰਕੇ ਕੋਈ ਚੰਗਾ ਸੀਮਨ ਯੂਜ਼ ਕਰਿਆ ਕਰੋ। ਦੋਸਤੋ, ਅੱਜ ਉਸ ਕੱਟੇ ਨੂੰ ਹਰਿਆਣੇ ਦੀ ਪੰਚਾਇਤ ਲਿਜਾਣ ਦੇ ਨਾਲ ਨਾਲ ਪੂਰੇ ਪੰਜਾਬ ਹਰਿਆਣੇ ਨੂੰ ਮਾਣ ਮਹਿਸੂਸ ਹੋਇਆ ਕਿ ਆਪਣੇ ਪੰਜਾਬ ਵਿੱਚੋਂ ਵੀ ਹਰਿਆਣੇ ਦੀ ਕੋਈ ਪੰਚਾਇਤ ਲੈ ਕੇ ਗਈ। ਦੋਸਤੋ, ਕੋਈ ਟਾਈਮ ਲੱਗਦਾ ਹਰ ਇੱਕ ਚੀਜ਼ ਨੂੰ ਤੇ ਟਾਈਮ ਦੇ ਵਿੱਚ ਹੀ ਬੰਦੇ ਦੀ ਕਦਰ ਪੈਂਦੀ ਆ। ਤੁਸੀਂ ਆਪਣੇ ਘਰ ਵਿੱਚ ਹੀ ਚੰਗੀ ਤਰ੍ਹਾਂ ਆਪਣੇ ਪਸ਼ੂਆਂ ਦੀ ਕੇਅਰ ਕਰੋ। ਦੋਸਤੋ, ਮੇਰੇ ਕੋਲ ਤਾਂ ਇੰਨਾ ਟਾਈਮ ਵੀ ਨਹੀਂ ਵੀ ਜੋ ਮੈਂ ਆਪਣੇ ਪਸ਼ੂਆਂ ਦੀ ਕੇਅਰ ਕਰਾਂ। ਦੋਸਤੋ, ਇਹਦੇ ਨਾਲ ਨਾਲ ਮੈਂ ਆਪਣੀ ਖੇਤੀ ਵੀ ਕਰ ਰਿਹਾ ਹਾਂ ਤੇ ਨਾਲ ਆਪਾਂ ਜੋਬ ਵੀ ਕਰ ਰਹੇ ਹਾਂ। ਤੇ ਦੋਸਤੋ, ਸਿਰਫ ਇੱਕ ਆਪਾਂ ਨੂੰ ਸ਼ੌਂਕ ਸੀ। ਸ਼ੌਂਕ ਦਾ ਮੁੱਲ ਵੀਰ ਕੋਈ ਨਹੀਂ ਹੁੰਦਾ ਗਾ। ਸ਼ੌਂਕ ਨੇ ਹੀ ਅੱਜ ਆਪਾਂ ਨੂੰ ਪੰਜਾਬ ਹਰਿਆਣੇ 'ਚ ਜਾਣਨ ਲਾਤਾ, ਨਾ ਕਿ ਪਹਿਲਾਂ ਕੋਈ ਆਪਾਂ ਨੂੰ ਜਾਣਦਾ ਸੀ। ਦੋਸਤੋ, ਵੀਡੀਓ ਦੇਖਣ ਵਾਲਿਆਂ ਦਾ ਧੰਨਵਾਦ।